ਧੀਆਂ ਤੋਂ ਧੀਆਂ ਬਣਦੀਆਂ, ਧੀਆਂ ਤੋਂ ਬਣਦੇ ਜੀਅ, ਤਾਂ ਹੀ ਰੱਬ ਨੇ ਬਣਾਈ ਧੀ। ਭਾਵੇਂ ਸਾਡੇ ਸਮਾਜ ਨੇ ਬਹੁਤ ਵੱਡੀ ਤਰੱਕੀ ਕਰ ਲਈ ਹੈ, ਬੇਟੀਆਂ ਲੜਕੀਆਂ ਉੱਚੇ ਉੱਚੇ ਮੁਕਾਮ 'ਤੇ ਵੀ ਪਹੁੰਚ ਗਈਆਂ ਹਨ, ਮਾਪਿਆਂ ਨਾਲ ਹਰ ਦੁੱਖ ਸੁੱਖ ਵੰਡਾਉਂਦੀਆਂ ਹਨ, ਪਰ ਸਮਾਜ ਦੇ ਵਿੱਚ ਕੁਝ ਅਜਿਹੇ ਵੀ ਹਨ ਜੋ ਬੇਟੀ ਦੇ ਜਨਮ ਦੇ ਸਮੇਂ ਚਿੰਤਾ ਵਿੱਚ ਡੁੱਬ ਜਾਂਦੇ ਨੇ ਜਾਂ ਕਹਿੰਦੇ ਨੇ ਸਾਡੇ ਘਰ ਤਾਂ ਪੱਥਰ ਹੀ ਆ ਗਿਆ ਹੈ। ਇਹੋ ਜਿਹਾ ਮਾਨਸਿਕਤਾ ਵਾਲੇ ਚੰਦ ਲੋਕ ਹੀ ਹੁੰਦੇ ਨੇ, ਪਰ ਖੰਨਾ ਦੇ ਇਸ ਪਰਿਵਾਰ ਨੇ ਜਿਨ੍ਹਾਂ ਦੇ ਘਰ 35 ਸਾਲਾਂ ਬਾਅਦ ਧੀ ਨੇ ਜਨਮ ਲਿਆ ਤੇ ਪਰਿਵਾਰ ਦੇ ਵਿੱਚ ਖੁਸ਼ੀ ਵਿੱਚ ਜ਼ਮੀਨ ਹੇਠਾਂ ਪੈਰ ਨਹੀਂ ਲੱਗ ਰਹੇ ਸੀ। ਫੁੱਲਾਂ ਵਾਲੀ ਕਾਰ ਵਿੱਚ ਨਵੀਂ ਜੰਮੀ ਧੀ ਨੂੰ ਘਰ ਲਿਆ, ਢੋਲ ਧਮਾਕੇ ਨਾਲ ਨੱਚ ਟੱਪ ਕੇ, ਫੁੱਲਾਂ ਦੀ ਵਰਖਾ ਕਰਕੇ, ਰਿਬਨ ਕੱਟ ਕੇ, ਆਤਿਸ਼ਬਾਜ਼ੀ ਚਲਾ, ਯਾਨੀ ਹਰ ਉਹ ਖੁਸ਼ੀ ਪ੍ਰਗਟ ਕੀਤੀ ਕਿ ਸ਼ਾਇਦ ਇੰਨੀ ਖੁਸ਼ੀ ਲੜਕੇ ਦੇ ਜੰਮਣ 'ਤੇ ਵੀ ਨਹੀਂ ਹੁੰਦੀ। ਬੱਚੀ ਦੇ ਦਾਦਾ ਦੀਦਾਰ ਸਿੰਘ ਬੱਲ, ਪਿਤਾ ਬਲਪ੍ਰੀਤ ਸਿੰਘ ਅਤੇ ਬੱਚੀ ਦੀ ਮਾਂ ਨੇ ਕਿਹਾ ਕਿ ਸਾਡਾ ਇਹ ਉਹਨਾਂ ਲੋਕਾਂ ਨੂੰ ਸੁਨੇਹਾ ਜੋ ਧੀ ਨੂੰ ਕੁੱਖਾਂ ਵਿੱਚ ਕਤਲ ਕਰ ਦਿੰਦੇ ਨੇ, ਪਰ ਧੀ ਕਦੇ ਵੀ ਮਾਪਿਆਂ ਤੋਂ ਬੋਝ ਨਹੀਂ ਹੁੰਦੀ। ਧੀਆਂ ਦੀ ਸਤਿਕਾਰ ਕਰੇ, ਪੁੱਤਰ ਵਾਂਗੂ ਪਿਆਰ ਕਰੋ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦੀਦਾਰ ਸਿੰਘ ਬੱਲ ਹੈ ਜੀ।
ਦੀਦਾਰ ਜੀ, ਕੀ ਖੁਸ਼ੀ ਮਨਾਈ ਜਾ ਰਹੀ ਹੈ ਕਿ ਤੁਹਾਡੇ ਘਰ ਅੱਜ ਜਿਹੜੀ ਹੈਗੀ ਪੋਤੀ ਨੇ ਜਨਮ ਲਿਆ, ਢੋਲ ਢਮੱਕੇ ਨਾਲ ਤੁਸੀਂ ਸਵਾਗਤ ਕੀਤਾ?
ਬਿਲਕੁਲ ਜੀ, ਕਿਉਂਕਿ ਵੀ ਜਿਹੜਾ ਢੋਲ ਢਮੱਕਾ ਹੈ, ਢੋਲ ਹੈ, ਇਹ ਸਾਡੀ ਪੰਜਾਬੀਆਂ ਦੀ ਪਹਿਚਾਣ ਹੈ ਤੇ ਸਾਡੇ ਖੁਸ਼ੀਆਂ ਦੇ ਵਿੱਚ ਦੁੱਗਣੀ ਚੌਗੁਣੀ ਤਰੱਕੀ ਲੈ ਕੇ ਆਉਂਦੀ ਹੈ ਤੇ ਉਸ ਦੀ ਢੋਲ ਦੇ ਨਗਾਰੇ ਤੇ ਹੀ ਅਸੀਂ ਅੱਜ ਇੱਕ ਇੱਕ ਕਦਮ ਗੁਰਦੁਆਰਾ ਸਾਹਿਬ ਤੋਂ ਲੈ ਕੇ ਪੈਦਲ ਆਏ ਹਾਂ ਤੇ ਅਸੀਂ ਬਹੁਤ ਬੜੇ ਪਿਆਰ ਸਤਿਕਾਰ ਨਾਲ ਸਾਰੇ ਹੀ ਮੁਹੱਲਾ ਨਿਵਾਸੀਆਂ ਨੇ ਗੁਰੂ ਤੇਗ ਬਹਾਦਰ ਖੰਨੇ ਤੋਂ ਬੜੇ ਸਤਿਕਾਰ ਦੇ ਨਾਲ ਧੀ ਦਾ ਅਸੀਂ ਐਂਟਰੀ ਕਰਾਈ ਹੈ ਪੋਤੀ ਦੀ, ਵੀ ਸਾਨੂੰ ਬੜੀ ਖੁਸ਼ੀ ਹੈ। ਪਰਮਾਤਮਾ ਨੇ ਚੜ੍ਹਦੀ ਕਲਾ ਬਖਸ਼ੇ, ਦਿਨ ਦੁੱਗਣੀ ਚੌਗੁਣੀ ਤਰੱਕੀ ਬਖਸ਼ੇ।
ਵੇਖਣ ਵੇਲੇ ਇਹ ਭੁਲੇਖਾ ਪੈਂਦਾ ਸੀਗਾ ਕਿ ਸ਼ਾਇਦ ਕੋਈ ਵਿਆਹ ਵਾਲੀ ਗੱਡੀ ਆਈ ਹੈ।
ਬਿਲਕੁਲ ਜੀ, ਸਾਰੇ ਸ਼ਹਿਰ ਦੇ ਵਿੱਚ ਹੈਰਾਨ ਹੋ ਕੇ ਦੇਖਦੇ ਪਏ ਸੀਗੇ ਵੀ ਇਹ ਪਹਿਲੀ ਵਾਰ ਦੇਖਿਆ ਵੀ ਬੰਦਾ ਸਾਰੀ ਗੱਡੀ ਗੁਬਾਰਿਆਂ ਨਾਲ ਭਰੀ ਪਈ ਹੈ, ਵੀ ਇਹ ਕਾਹਦੇ ਸੰਬੰਧ ਵਿੱਚ ਗੱਡੀ ਜਾ ਰਹੀ ਹੋਣੀ ਹੈ। ਉਹ ਜਦੋਂ ਫਿਰ ਬੱਲ ਸਾਹਿਬ ਨੂੰ ਦੇਖ ਲੈਂਦੇ ਸੀਗੇ, ਕਹਿੰਦੇ ਬੱਲ ਸਾਹਿਬ ਆਪਣੇ ਜਾ ਰਹੇ ਨੇ ਵੀ ਕੋਈ ਵਧੀਆ ਕੋਈ ਪ੍ਰੋਗਰਾਮ ਹੈ, ਪਰ ਸਮਝ ਨਹੀਂ ਆਉਂਦੀ ਸੀ ਕਿਸੇ ਨੂੰ ਵੀ ਪ੍ਰੋਗਰਾਮ ਕੀ ਹੋ ਸਕਦਾ।
ਕਿੰਨੇ ਚਿਰ ਬਾਅਦ ਤੁਹਾਡੇ ਘਰ ਜਿਹੜੀ ਹੈਗੀ ਹੈ ਬੱਚੀ ਨੇ ਜਨਮ ਲਿਆ?
35 ਸਾਲ ਬਾਅਦ ਜੀ ਪੂਰੇ।
ਤੁਹਾਡੀ ਪੋਤੀ ਹੈ?
ਪੋਤੀ, ਹਾਂਜੀ।
ਯਾਨੀ ਇਸ ਪਰਿਵਾਰ 'ਚ ਪਹਿਲਾਂ ਸਾਰੇ ਬੇਟੇ ਹੀ ਸੀਗੇ?
ਹਾਂਜੀ, ਬੇਟੇ ਹੀ ਹੋਏ ਨੇ ਸਾਰੇ ਜੀ ਸਿਰਫ।
ਕੀ ਸਮਾਜ ਨੂੰ ਕੀ ਮੈਸੇਜ ਦੋਗੇ? ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਕਿ ਧੀਆਂ ਹੋਣ ਤੇ ਲੋਕ ਇਹ ਕਹਿ ਦਿੰਦੇ ਕਿ ਧੀ ਹੋ ਗਈ, ਚੱਲ ਕੋਈ ਗੱਲ ਨਹੀਂ, ਲੇਕਿਨ ਤੁਸੀਂ ਬੜੀ ਖੁਸ਼ੀ ਪੂਰੀ ਮਨਾਈ ਹੈ।
ਬਿਲਕੁਲ ਜੀ, ਕਿਉਂਕਿ ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੀ ਦੁਨੀਆ, ਜਿੱਥੇ ਤੱਕ ਸੱਤ ਸਮੁੰਦਰ ਪਾਰ ਦੁਨੀਆ ਰਹਿੰਦੀ ਹੈ, ਹਰ ਵਰਗ ਨੂੰ ਤੇ ਹਰ ਧਰਮ ਦੇ ਨੂੰ ਕਿ ਭਾਈ ਧੀਆਂ ਦਾ ਸਤਿਕਾਰ ਕਰੋ। ਧੀਆਂ ਪੁੱਤਰਾਂ ਨਾਲੋਂ ਵੱਧ ਪਿਆਰ ਸਤਿਕਾਰ ਕਰਦੇ ਨੇ, ਪੜ੍ਹਦੀਆਂ ਨੇ, ਲਿਖ ਕੇ ਕੋਈ ਪਾਇਲਟ ਬਣਦੀ, ਕੋਈ ਇੰਜੀਨੀਅਰ ਬਣਦੀ, ਕੋਈ ਡਾਕਟਰ ਬਣਦੀ ਹੈ ਤੇ ਇਹਨਾਂ ਦੀ ਸਾਂਝ ਨਾਲ ਹੀ ਦੁਨੀਆ ਚੱਲਣੀ ਹੈ। ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਜਿਨ੍ਹਾਂ ਦੀ ਪੇਟ ਦੇ ਵਿੱਚੋਂ, ਕੁੱਖ ਦੇ ਵਿੱਚੋਂ ਬੜੇ ਬੜੇ ਰਿਸ਼ੀ ਮੁਨੀ, ਪੀਰ ਪੈਗੰਬਰ, ਸਿੰਘ ਯੋਧੇ ਨੇ, ਗੁਰੂਆਂ ਨੇ ਜਨਮ ਲਿਆ, ਇਹ ਉਹ ਧੀ ਹੈ। ਇਸ ਲਈ ਇਹਨਾਂ ਦਾ ਸਤਿਕਾਰ ਕਰਨਾ ਬਹੁਤ ਹੀ ਜ਼ਰੂਰੀ ਹੈ। ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ ਤੇ ਧੀਆਂ ਦਾ ਸਤਿਕਾਰ ਕਰੋ, ਬਹੁਤ ਹੀ ਸਤਿਕਾਰ ਕਰੋ ਤੇ ਬੜਾ ਹੀ ਪਿਆਰ ਕਰੋ।
ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਬਲਪ੍ਰੀਤ ਸਿੰਘ ਹੈ ਜੀ।
ਜਿਹੜੀ ਹੈਗੀ ਆ, ਕਿੰਨੇ ਚਿਰ ਬਾਅਦ ਧੀ ਨੇ ਜਨਮ ਲਿਆ?
ਦੇਖੋ ਜੀ, ਜੇ ਆਪਣੀ ਗੱਲ ਆ, ਮੈਂ ਮੇਰੇ ਵਾਈਫ ਦੇ 7 ਸਾਲ ਦਾ ਇੱਕ ਬੇਟਾ ਮੇਰਾ, 7 ਸਾਲ ਮੇਰੀ ਧੀ ਹੋਈ ਆ। ਜੇ ਅਸੀਂ ਆਪਣੇ ਪਰਿਵਾਰ ਦੀ ਗੱਲ ਲਾਈਏ ਤਾਂ ਸਾਡੇ ਧੀ ਨੇ 35 ਸਾਲ ਬਾਅਦ ਸਾਡੇ ਘਰੇ ਜਨਮ ਲਿੱਤਾ ਜੀ।
ਕੀ ਕਹਿਣਾ ਚਾਹੋਗੇ? ਤੁਹਾਡੇ ਫਾਦਰ ਸਾਹਿਬ ਵੀ ਬੜੇ ਖੁਸ਼ ਸੀਗੇ, ਬੜੇ ਢੋਲ ਢਮੱਕੇ ਨਾਲ ਲਿਆਂਦਾ ਗਿਆ। ਅਕਸਰ ਜਦੋਂ ਮੁੰਡਾ ਹੁੰਦਾ ਤਾਂ ਉਦੋਂ ਬੜੀ ਖੁਸ਼ੀ ਇਸ ਤਰ੍ਹਾਂ ਦੀ ਦੇਖਣ ਨੂੰ ਮਿਲਦੀ ਹੈ, ਪਰ ਤੁਸੀਂ ਇੱਕ ਸਮਾਜ ਲਈ ਇੱਕ ਮਿਸਾਲ ਪੇਸ਼ ਕੀਤੀ ਹੈ ਕਿ ਢੋਲ ਢਮੱਕੇ ਨਾਲ ਆਪਣੀ ਧੀ ਦਾ ਸਵਾਗਤ ਕੀਤਾ।
ਬਿਲਕੁਲ ਬਿਲਕੁਲ, ਅਤੇ ਮੇਰਾ 7 ਸਾਲ ਦਾ ਬੇਟਾ ਵੀ ਹੈ ਅਤੇ ਜਿੰਨੀ ਮੈਨੂੰ ਬੇਟੇ ਦੀ ਇੰਨੀ ਖੁਸ਼ੀ ਨਹੀਂ ਹੋਈ ਮੇਰੇ ਬੱਚਾ ਹੋਇਆ। ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਮੈਂ ਅੱਗੇ ਮੇਰੀ ਬੇਟੀ ਹੋਊਗੀ, ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਆਊਂਗਾ, ਕਿਉਂਕਿ ਪਲੈਨ ਜਦੋਂ ਬੇਟਾ ਹੋਇਆ ਪਤਾ ਲੱਗ ਹੀ ਜਾਂਦਾ, ਬੱਚੇ ਪੁੱਤਾਂ ਨਾਲੋਂ ਵੱਧ ਤਾਂ ਧੀਆਂ ਹੀ ਕਰਦੀਆਂ ਨੇ। ਜੋ ਮੈਂ ਕਿਸੇ ਬੱਚੇ ਨੂੰ, ਬੇਟੀ ਨੂੰ ਖਿਲਾਉਣਾ ਇਸ ਅਕਸਰ ਇੰਨਾ ਪਿਆਰ ਲੈਂਦੀਆਂ ਨੇ, ਅਤੇ ਬਸ ਇੱਦਾਂ ਹੀ ਸੀਗਾ ਮਨ 'ਚ ਵੀ ਸਾਡੇ ਘਰ ਵੀ ਧੀ ਹੋਵੇ, ਵੀ ਅਸੀਂ ਪਿਆਰ ਕਰੀਏ, ਸਾਡਾ ਕਰੇ, ਅਸੀਂ ਉਹਦਾ ਕਰੀਏ। ਬਸ ਇਹ ਉਹਦੇ ਚਾਅ ਚਾਅ ਦੇ ਵਿੱਚ ਅਸੀਂ ਧੀ ਨੂੰ ਅਰਦਾਸਾਂ ਕਰਨੀ ਸ਼ੁਰੂ ਕਰਤੀਆਂ। ਅਸੀਂ ਪਤਾ ਨਹੀਂ ਕਿੰਨੇ ਗੁਰਦੁਆਰੇ ਬਾਬਾ ਦੀਪ ਸਿੰਘ ਦੇ ਜੋਤ ਲਾਉਣ ਜਾਂਦੇ ਸੀ ਘਰੇ।
ਤੁਸੀਂ ਪਰਮਾਤਮਾ ਤੋਂ ਮੰਗ ਕੇ ਧੀ ਲਈ ਹੈ, ਕਹਿੰਦਾ ਮਤਲਬ ਅਰਦਾਸਾਂ ਕਰ ਕਰਕੇ।
ਹਾਂਜੀ, ਮੇਰੀ ਵਾਈਫ ਨਾਲ ਚੁਪਹਿਰਾ ਸਾਹਿਬ ਦਾ ਪਾਠ ਕਰਦੀ ਸੀ, ਬਾਬਾ ਦੀਪ ਸਿੰਘ ਜੀ ਜੋਤ ਲਾ ਲਾ ਕੇ ਹਰੇਕ ਐਤਵਾਰ ਆਪਣਾ ਪਾਠ ਸਿਮਰਨ ਕਰਦੀ ਸੀਗੀ ਅਤੇ ਹਰ ਨਿਤਨੇਮ ਕਰਦੀ ਸੀ ਹਰ ਵੇਲੇ ਵੀ ਧੀ ਦੀ ਦਾਤ ਬਖਸ਼ੇ ਪਰਮਾਤਮਾ ਨੇ, ਪਰ ਪਰਮਾਤਮਾ ਸਾਡੀ ਸੁਣੀ ਹੈ ਅਤੇ ਵਾਹਿਗੁਰੂ ਜੀ ਮੈਂ ਧੰਨਵਾਦ ਕਰਦਾ ਅਤੇ ਸਾਡੇ ਘਰੇ ਇਸ ਦਾਸ ਨੂੰ ਧੀ ਦੀ ਬਖਸ਼ਿਸ਼ ਕੀਤੀ।